ਅਰੇ ਕਾਨੂੰਨ ਤੁਸੀਂ ਬਣਾ ਰਹੇ ਹੋ, ਜਿਨ੍ਹਾਂ ਦੇ ਉੱਤੇ ਲਾਗੂ ਕਰਨੇ, ਜਿਨ੍ਹਾਂ ਦੀ ਜ਼ਿੰਦਗੀ ਉੱਤੇ ਆਪਣੀ ਡਿਪੈਂਡ ਕਰਨੀ ਹੈ, ਉਹਨਾਂ ਨਾਲ ਤੁਸੀਂ ਜ਼ਿਕਰ ਹੀ ਨਹੀਂ ਕਰਦੇ ਹੋ, ਡਿਸਕਸ ਹੀ ਨਹੀਂ ਕਰਦੇ ਹੋ। ਤਾਂ ਕਹਿਣ ਦਾ ਮਤਲਬ ਕਿ ਜੇ ਥੋੜੀ ਜਿਹੀ ਵੀ ਅਕਲ ਹੈ, ਬੰਦਾ ਜਾਣਦਾ ਕਿ ਐਕਸੀਡੈਂਟ ਹੋ ਕਿਉਂ ਰਹੇ ਨੇ, ਇਹਦੇ ਤੇ ਕੋਈ ਡਿਸਕਸ਼ਨ ਨਹੀਂ ਕੀਤੀ। ਹੁਣ ਮੈਂ ਦੱਸਣਾ ਮੈਂ ਕਿ ਸਾਰੀ ਦੁਨੀਆ ਨੂੰ ਪਤਾ ਹੈ ਐਕਸੀਡੈਂਟ ਹੁੰਦੇ ਤਿੰਨ ਕਾਰਨ ਹੁੰਦੇ ਨੇ, ਚੌਥਾ ਨਹੀਂ ਹੁੰਦਾ, ਦੂਜਾ ਨਹੀਂ ਹੁੰਦਾ। ਇੰਡੀਆ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਥਕਾਵਟ, ਟਾਇਰਡਨੈਸ। ਕਿਵੇਂ? ਅਰੇ ਸਾਰੀ ਦੁਨੀਆ 'ਚ ਕਾਇਦਾ ਕਾਨੂੰਨ ਹੈ 8 ਘੰਟੇ ਕੰਮ ਕਰਨਾ, ਇੱਥੇ 18 18 ਘੰਟੇ ਮੁੰਡੇ ਗੱਡੀਆਂ ਚਲਾਉਂਦੇ ਨੇ। ਕਿਹੜੀ ਗੱਡੀ ਚਲਾਉਂਦੇ ਨੇ? ਮੈਂ ਚੈਲੰਜ ਕਰਨਾ ਵਾ ਜਿਨ੍ਹਾਂ ਨੇ ਕਾਨੂੰਨ ਬਣਾਏ ਨੇ, ਜੂਨ ਦੇ ਵਿੱਚ ਜਾਂ ਦਸੰਬਰ ਦੇ ਵਿੱਚ ਟਰੱਕ ਦੇ ਨਾਲ ਬਹਿ ਕੇ ਵਿਖਾ ਦਿਓ ਤੁਸੀਂ। ਦੂਜਾ ਆਉਂਦਾ ਓਵਰ ਸਪੀਡਿੰਗ। ਓਵਰ ਸਪੀਡਿੰਗ ਕਿਉਂ ਹੁੰਦੀ ਹੈ? ਕਿਉਂਕਿ ਮਾਲਕ ਹੁੰਦਾ ਬਾਈ ਲੈ ਵੀ ਫੜ ਤੇ ਬਈ ਛੇਤੀ ਪਹੁੰਚੀ, ਉਹ ਛੇਤੀ ਪਹੁੰਚੀ, ਜਿੱਦਾਂ ਹੁੰਦਾ ਨਾ ਚਾਹ ਯਾਰ ਚੰਗੀ ਚਾਹ ਲਿਆ, ਛੇਤੀ ਪਹੁੰਚੀ। ਅਰੇ ਡਰਾਈਵਰ ਤੇ ਤੁਸੀਂ ਪਹਿਲਾਂ ਹੀ ਪ੍ਰੈਸ਼ਰ ਪਾ ਰਹੇ ਹੋ। ਤੀਜਾ ਚਲੋ ਕੁਦਰਤ ਦੇ ਮਕੈਨੀਕਲ ਫੇਲ ਹੈ, ਜਿਵੇਂ ਹੁਣ ਅੱਜ ਕੀ ਖੰਨੇ ਮਰ ਗਿਆ ਟਰੱਕ ਦਾ ਟਾਇਰ ਫਟਿਆ ਤੇ 20,000 ਵਾਲੇ ਬੰਦੇ ਨੂੰ ਤੁਸੀਂ ਸਿੱਧਾ 7 ਲੱਖ ਲਾ ਰਹੇ ਹੋ। ਅਰੇ 20,000 ਵਾਲੇ ਬੰਦੇ ਦੇ ਇੱਕ ਚੁਆਨੀ ਨਹੀਂ ਬਚਦੀ ਸਾਲ ਦੇ ਵਿੱਚ, ਸਾਰੀ ਉਮਰ ਨਹੀਂ ਬਚਦਾ, ਤੇ ਕਿਹੋ ਜਿਹੇ ਜ਼ੁਲਮ ਕਰ ਰਹੇ ਹੋ ਤੁਸੀਂ?
ਕਿ ਜੇ ਕਾਨੂੰਨ ਬਣ ਜਾਂਦਾ, ਆਪਾਂ ਕਿਹੜਾ ਗੱਡੀ ਕਿਸੇ ਦੇ ਵਿੱਚ ਮਾਰਨੀ ਹੈ ਜਾਂ ਮਾਰ ਕੇ ਭੱਜਣਾ, ਆਪਾਂ ਸੇਫ ਚਲਾਣੀ ਹੈ। ਜਿਹਨੇ ਸੇਫ ਚਲਾਣੀ ਉਹਨੂੰ ਡਰ ਕਾਹਦਾ ਜੇ ਕਾਨੂੰਨ ਬਣ ਜਾਂਦਾ?
ਨਾ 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 ਨਾ, ਇਹ ਕਿਹੋ ਜਿਹੀਆਂ ਗੱਲਾਂ ਨੇ? ਗੱਡੀ ਸੇਫ ਐਕਸੀਡੈਂਟ ਕੋਈ ਸੇਫ ਮਤਲਬ ਸੇਫ ਦਾ ਐਕਸੀਡੈਂਟ ਹੋਏਗਾ? ਅਰੇ ਕੋਈ ਦੂਜਾ ਨਲਾਇਕ ਆ ਜਾਏ, ਹੁੰਦੇ ਨੇ ਕਹਿੰਦੇ ਯਾਰ ਇਹ ਤਾਂ ਖਰਬੂਜੇ ਛੁਰੀ ਵਾਲੀ ਗੱਲ ਹੈ। ਤੁਸੀਂ ਸੇਫ ਚਲਾ ਰਹੇ ਹੋ, ਕੋਈ ਦੂਜਾ ਆ ਜਾਏ ਉੱਥੋਂ ਚਲਾ ਕੇ। 2014 ਤੋਂ ਅੱਜ ਤੱਕ ਆਈ ਚੈਲੰਜ you, ਇਹਨਾਂ ਸਿਰਫ ਝੂਠ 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 ਬੋਲਿਆ। ਇੱਕ ਵੀ ਗੱਲ ਤੇ ਅੜੇ ਹੋ ਤੇ ਦੱਸੋ, ਹਰ ਗੱਲ ਤੇ ਅੜੇ ਨੇ, ਮੁੜੇ ਨੇ। ਆਈ ਚੈਲੰਜ you, ਮੈਨੂੰ ਇੱਕ ਦੱਸੋ।
ਸਟੇਟਮੈਂਟ ਆ ਜਾਂਦੀ ਹੈ, ਤੁਸੀਂ ਕਹਿੰਦੇ ਹੋ ਕਿ ਸਟੇਟਮੈਂਟ ਦੀ ਕੋਈ ਅਹਿਮੀਅਤ ਨਹੀਂ ਹੈਗੀ ਜਦ ਜਦ ਤੱਕ ਪਾਰਲੀਮੈਂਟ ਵਿੱਚ ਇਹ ਕਾਨੂੰਨ ਵਾਪਸ ਨਾ ਹੋਣ।
ਬਿਲਕੁਲ ਨਹੀਂ ਹੈ। ਕਾਨੂੰਨ, ਹਾਂ, ਕਾਨੂੰਨ ਜਿਹੜਾ ਸਿਸਟਮ ਨਾਲ ਆਇਆ ਸੀ, ਕਾਨੂੰਨ ਉਹ ਸਿਸਟਮ ਨਾਲ ਹੀ ਜਾਏਗਾ। ਸਟੇਟਮੈਂਟ ਤੇ ਭਾਵੇਂ ਜਿਹੜਾ ਮਰਜ਼ੀ ਦੇ ਦੇ, ਕਿ ਜਿਹੜਾ ਪਿੱਛੇ ਬੈਠਾ ਵੀ ਹੋਏਗਾ ਨਾ ਆਪਣਾ ਜੋ ਵੀ VIP ਅੰਦਰ ਬੈਠਾ ਹੈ, ਕਿ ਜੇ ਇਹਨੂੰ 10 ਸਾਲ ਦੀ 5 ਸਾਲ ਵੀ ਅੰਦਰ ਜਾਏਗਾ, ਤੇ ਜੇ ਇਹਨੂੰ 7 ਲੱਖ ਦੀ 5, ਕਾਨੂੰਨ ਬਣਾਓ ਨਾ। If you are so sure ਕਿ ਵੀ ਇਹਨੇ ਕਰਨਾ ਐਕਸੀਡੈਂਟ ਨਹੀਂ ਹੋਣਗੇ, ਤੇ ਬਣਾ ਲਓ ਫਿਰ ਤੁਸੀਂ, ਇਹ ਪਤਾ ਲੱਗੇ। ਗੱਲ ਤੇ ਤਾਂ ਹੀ ਬਣਦੀ ਨਾ, ਆਪਣੇ ਤੇ ਬਣਾਓ ਵੀ ਜੇ ਹਮਾਰਾ ਐਕਸੀਡੈਂਟ ਹੋਗਾ ਤੇ ਅਸੀਂ ਵੀ ਸਾਲਾ ਭਾਵੇਂ ਮੈਂ ਗੱਡੀ ਨਹੀਂ ਚਲਾ ਰਿਹਾ ਤੇ ਮੈਂ ਜ਼ਿੰਮੇਵਾਰ ਹੋਵਾਂਗਾ। ਹੁਣ ਜਿਵੇਂ ਮੈਂ ਦੱਸ ਦਿੱਤਾ, ਗੱਡੀ ਚੱਲ ਰਹੀ, ਟਾਇਰ ਫਟ ਜਦੋਂ ਵਿਚਾਰਾ ਗਿਆ ਕੰਮ ਤੋਂ। ਨਾਲੋਂ ਜੈਨੂਅਨ ਗੱਲਾਂ ਕਰਨ ਨੇ, ਜੇ ਗੱਡੀ ਰੁਕ ਜਾਏ ਪਹਿਲਾ ਕੰਮ ਹੁੰਦਾ ਲੋਕਾਂ ਦਾ ਕਿ ਗੁੱਸਾ ਹੁੰਦਾ, ਸਾਰਾ ਗੁੱਸਾ ਹੁੰਦਾ ਮਹਿੰਗਾਈ ਦਾ, ਗੁੱਸਾ ਹੁੰਦਾ ਨੌਕਰੀ ਨਹੀਂ ਹੈ, ਗੁੱਸਾ ਘਰ ਦਾ ਹੁੰਦਾ, ਉਹ ਵਿਚਾਰਿਆਂ ਨੂੰ ਮਾਰ ਮਾਰ ਕੇ ਮਾਰ ਛੱਡਦੇ ਨੇ।
ਪਿਛਲੇ ਦਿਨੀ ਇੱਕ ਕਾਨੂੰਨ ਆਉਂਦਾ ਹੈ, ਕਾਨੂੰਨ ਸੀ ਕਿ ਜਿਹੜੇ ਡਰਾਈਵਰ ਨੇ ਐਕਸੀਡੈਂਟ ਕੀਤਾ ਉਸ ਤੋਂ ਬਾਅਦ ਉਹ ਭੱਜ ਜਾਂਦਾ ਹੈ, 10 ਸਾਲ ਦੀ ਸਜ਼ਾ ਤੇ ਲੱਖਾਂ ਰੁਪਏ ਦੇ ਵਿੱਚ ਜੁਰਮਾਨਾ ਸੀ। ਡਰਾਈਵਰ ਇਸ ਕਾਨੂੰਨ ਨੂੰ ਲੈ ਕੇ ਰੋਸ ਵਿੱਚ ਸਨ, ਪ੍ਰੋਟੈਸਟ ਹੁੰਦਾ ਦੇਸ਼ ਵਿੱਚ, ਟਰੱਕ ਵਾਲੇ ਟਰੱਕ ਚਲਾਉਣਾ ਬੰਦ ਕਰ ਦਿੰਦੇ ਨੇ ਤੇ ਧਰਨੇ ਤੇ ਚਲੇ ਜਾਂਦੇ ਨੇ ਔਰ ਗੌਰਮੈਂਟ ਨੂੰ ਕਹਿੰਦੇ ਨੇ ਕਿ ਇਹ ਕਾਨੂੰਨ ਲਾਗੂ ਨਾ ਹੋਵੇ। ਇਹ ਸਟੇਟਮੈਂਟ ਆਉਣ ਲੱਗ ਪੈਂਦੀ ਹੈ ਕਿ ਇਹ ਕਾਨੂੰਨ ਹੁਣ ਲਾਗੂ ਨਹੀਂ ਹੋਵੇਗਾ, ਪਰ ਜਿੱਥੇ ਕਾਨੂੰਨ ਬਣਿਆ ਸੀ ਪਾਰਲੀਮੈਂਟ ਵਿੱਚ, ਉਹ ਕਾਨੂੰਨ ਹੁਣ ਤੱਕ ਵਾਪਸ ਨਹੀਂ ਹੋਇਆ, ਪਰ ਇਸ ਉੱਪਰ ਰੋਕ ਲਗਾ ਦਿੱਤੀ ਗਈ ਹੈ। ਕੀ ਇਹ ਕਾਨੂੰਨ ਵਾਪਸ ਆ ਸਕਦਾ? ਪਿਛਲੇ ਕਈ ਸਾਲਾਂ ਦੀ ਗੱਲ ਕਰੀਏ, ਜਦੋਂ ਤੋਂ ਭਾਜਪਾ ਸੱਤਾ ਵਿੱਚ ਮੌਜੂਦ ਹੈ, ਕਈ ਇਹੋ ਜਿਹੇ ਕਾਨੂੰਨ ਬਣਾਏ ਨੇ, ਚਾਹੇ ਕਿਸਾਨੀ ਬਿੱਲ ਸੀ, ਉਹ ਆਏ ਸੀ, ਉਸ ਤੋਂ ਬਾਅਦ ਉਹ ਵੀ ਵਾਪਸ ਲੈ ਲਏ ਗਏ ਸਨ। ਕੀ 24 ਇਲੈਕਸ਼ਨ ਜੇ ਭਾਜਪਾ ਜਿੱਤ ਜਾਂਦੀ ਹੈ, ਜੋ ਕਾਨੂੰਨ ਉਹਨਾਂ ਨੇ ਵਾਪਸ ਲਏ ਨੇ, ਕੀ ਉਹ ਦੁਬਾਰਾ ਫਿਰ ਲਿਆ ਸਕਦੀ ਹੈ? ਇੱਕ ਵਾਰੀ ਤਾਂ ਯੂ ਟਰਨ ਮਾਰ ਲਿਆ, ਸਟੇਟਮੈਂਟ ਆਈ ਹੈ, ਪਾਰਲੀਮੈਂਟ ਵਿੱਚ ਕਾਨੂੰਨ ਵਾਪਸ ਹੁੰਦੇ ਨੇ ਜਿੱਥੇ ਬਣਦੇ ਨੇ। ਹੁਣ ਦੇਖਾਂਗੇ ਕਿ ਇਹ ਵਾਕਈ ਪਾਰਲੀਮੈਂਟ ਵਿੱਚ ਕਾਨੂੰਨ ਵਾਪਸ ਹੋਏਗਾ ਜਾਂ ਇਸ ਨੂੰ ਪੈਂਡਿੰਗ ਰੱਖਿਆ ਜਾਊਗਾ ਜਾਂ ਚੋਣਾਂ ਤੱਕ ਵੇਟ ਕਰਨੀ ਪੈਣੀ ਹੈ। ਇਸ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਗੁਰਦੀਪ ਸਿੰਘ ਘੁੰਮਣ, ਜੋ ਕਿ ਨੇਵੀ ਤੋਂ ਰਿਟਾਇਰ ਅਫਸਰ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
Thank you very much ਸਾਰੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ। ਅੱਜ ਜਿਵੇਂ ਆਪਾਂ ਹੁਣ ਗੱਲ ਕੀਤੀ ਹੈ ਕਾਨੂੰਨਾਂ ਦੀ, ਦੇਖੋ ਕਾਨੂੰਨ ਕਹੋ ਤੇ ਕਾਨੂੰਨ is a good thing ਆ, ਪਰ ਤੁਸੀਂ ਕੀ ਕਿਹਾ, ਕਾਲੇ ਕਾਨੂੰਨ। ਇਹ ਸਰਕਾਰ ਦੀ ਐਸੀ ਮੱਤ ਮਾਰੀ ਹੈ, ਹਰ ਵਾਰੀ ਕਾਲੇ ਕਾਨੂੰਨ ਹੀ ਆਉਂਦੇ ਨੇ। ਆਪਾਂ ਹੁਣ ਸਭ ਪਹਿਲਾਂ ਲੈ ਲਈਏ ਕਿਸਾਨਾਂ ਵੱਲ, ਕਾਲੇ ਕਾਨੂੰਨ, ਕਾਲੇ ਕਾਨੂੰਨ ਕਾਲੇ ਕਿਵੇਂ ਬਣ ਗਏ? ਅਰੇ ਕਾਨੂੰਨ ਤੁਸੀਂ ਬਣਾ ਰਹੇ ਹੋ, ਜਿਨ੍ਹਾਂ ਦੇ ਉੱਤੇ ਲਾਗੂ ਕਰਨੇ, ਜਿਨ੍ਹਾਂ ਦੀ ਜ਼ਿੰਦਗੀ ਉੱਤੇ ਆਪਣੀ ਡਿਪੈਂਡ ਕਰਨੀ ਹੈ, ਉਹਨਾਂ ਨਾਲ ਤੁਸੀਂ ਜ਼ਿਕਰ ਹੀ ਨਹੀਂ ਕਰਦੇ ਹੋ, ਡਿਸਕਸ ਹੀ ਨਹੀਂ ਕਰਦੇ ਹੋ, ਔਰ ਤੁਸੀਂ ਉਹ ਡਿਸੀਜਨ ਲੈ ਰਹੇ ਹੋ ਜਿਹਦੀ ਤੁਹਾਨੂੰ ਨੌਲੇਜ ਹੈ ਹੀ ਨਹੀਂ। ਮਤਲਬ ਤੁਹਾਡੀ ਨੌਲੇਜ ਜ਼ੀਰੋ। ਜਿਨ੍ਹਾਂ ਦੇ ਲਈ ਤੁਸੀਂ ਕਾਨੂੰਨ ਬਣਾ ਰਹੇ ਹੋ, ਉਹਨਾਂ ਦਾ ਤੁਸੀਂ ਜ਼ਿਕਰ ਨਹੀਂ ਕਰਦੇ, ਤੇ ਬੇੜਾ ਤੇ ਗਰਕ ਹੋਣਾ ਹੀ ਹੋਣਾ, ਸਿਆਪਾ ਪੈਣਾ ਹੀ ਪੈਣਾ। ਤੇ ਹੁਣ ਪਹਿਲਾਂ ਦੇਖੋ, 2 ਮਿੰਟ ਆਪਾਂ 1 ਮਿੰਟ ਗੱਲ ਕਰਨੀ ਹੈ ਕਿਸਾਨ ਅੰਦੋਲਨ ਦੀ। ਤੇ ਸਵਾ ਸਾਲ ਚੱਲਿਆ, 10 ਲੱਖ ਬੰਦਾ ਕੰਟੀਨਿਊਸ ਓਵਰ there, ਅਰਬਾਂ ਖਰਬਾਂ ਦਾ ਖਰਚਾ ਹੋਇਆ, ਰਾਈਟ? ਵੇਸਟ ਹੋਇਆ ਮੁਲਕ ਦਾ ਅਰਬਾਂ ਦਾ ਖਰਚਾ ਜਿਹੜਾ ਵੇਸਟ ਹੋਇਆ, ਕਿਸੇ ਕਰਕੇ ਕਿ ਜਿਨ੍ਹਾਂ ਨੇ ਕਾਨੂੰਨ ਬਣਾਇਆ ਉਹਨਾਂ ਨੂੰ ਪਤਾ ਹੀ ਨਹੀਂ ਸੀ ਕੀਤਾ। ਹੁਣ ਉਹੀ ਮੂਰਖਤਾ ਦੁਬਾਰਾ ਕੀਤੀ ਹੈ। ਤੁਸੀਂ ਆਪਣਾ ਬਣਾ ਰਹੇ ਹੋ ਸੇਫਟੀ ਦਾ ਕੀ ਕਹਿੰਦਾ ਰੂਲਸ ਫॉर this thing. ਅਰੇ ਸੇਫਟੀ ਇਦਾਂ ਹੁੰਦੀ ਹੈ ਕਾਨੂੰਨਾਂ ਨਾਲ ਕਿ ਜੀ ਆਪਣਾ ਕੀ ਫਾਈਨ ਵੱਧ ਵੱਧ ਕਰ ਦਿਓ ਤੇ ਖਤਮ ਹੋ ਜਾਣਗੇ? ਤੁਸੀਂ ਕਹਿ ਰਹੇ ਹੋ ਜੀ ਇਹ ਵਧਾਉਣ ਨਾਲ ਐਕਸੀਡੈਂਟ ਘੱਟ ਹੋਣਗੇ, ਤਾਂ ਕਹਿਣ ਦਾ ਮਤਲਬ ਕਿ ਜੇ ਥੋੜੀ ਜਿਹੀ ਵੀ ਅਕਲ ਹੈ, ਬੰਦਾ ਜਾਣਦਾ ਕਿ ਐਕਸੀਡੈਂਟ ਹੋ ਕਿਉਂ ਰਹੇ ਨੇ। ਇਹਦੇ ਤੇ ਕੋਈ ਡਿਸਕਸ਼ਨ ਨਹੀਂ ਕੀਤੀ। ਹੁਣ ਮੈਂ ਦੱਸਣਾ ਮੈਂ ਕਿ ਸਾਰੀ ਦੁਨੀਆ ਨੂੰ ਪਤਾ ਹੈ, ਐਕਸੀਡੈਂਟ ਹੁੰਦੇ ਤਿੰਨ ਕਾਰਨ ਹੁੰਦੇ ਨੇ, ਚੌਥਾ ਨਹੀਂ ਹੁੰਦਾ, ਦੂਜਾ ਨਹੀਂ ਹੁੰਦਾ। ਪਹਿਲਾ ਕਾਰਨ ਹੁੰਦਾ ਕਿ ਓਕੇ ਬੰਦਾ ਇੰਡੀਆ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੈ ਥਕਾਵਟ, ਟਾਇਰਡਨੈਸ। ਕਿਵੇਂ? ਅਰੇ ਸਾਰੀ ਦੁਨੀਆ 'ਚ ਕਾਇਦਾ ਕਾਨੂੰਨ ਹੈ 8 ਘੰਟੇ ਕੰਮ ਕਰਨਾ। ਇੱਥੇ 18 18 ਘੰਟੇ ਮੁੰਡੇ ਗੱਡੀਆਂ ਚਲਾਉਂਦੇ ਨੇ। ਕਿਹੜੀ ਗੱਡੀ ਚਲਾਉਂਦੇ ਨੇ? ਮੈਂ ਚੈਲੰਜ ਕਰਨਾ ਵਾ, ਜਿਨ੍ਹਾਂ ਨੇ ਕਾਨੂੰਨ ਬਣਾਏ ਨੇ, ਜੂਨ ਦੇ ਵਿੱਚ ਜਾਂ ਦਸੰਬਰ ਦੇ ਵਿੱਚ ਟਰੱਕ ਦੇ ਨਾਲ ਬਹਿ ਕੇ ਵਿਖਾ ਦਿਓ ਤੁਸੀਂ। ਚੜ੍ਹਦੀ ਗਰਮੀ ਦੇ ਵਿੱਚ ਉਹ ਗੱਡੀਆਂ ਚਲਾਉਂਦੇ ਨੇ, ਆਪਣੇ ਠੰਡ ਦੇ ਵਿੱਚ। ਤੁਹਾਨੂੰ ਚੁਆਨੀ ਦਾ ਪਤਾ ਨਹੀਂ, ਕਾਨੂੰਨ ਬਣਾ ਕੇ ਬਹਿ ਗਏ ਹੋ। ਸੋ ਪਹਿਲੀ ਹੁੰਦੀ ਥਕਾਵਟ, ਉਹਦੇ ਬਾਰੇ ਕੀ ਕਰ ਰਹੇ ਹੋ? ਦੂਜਾ ਹੁੰਦਾ ਓਵਰ ਸਪੀਡਿੰਗ। ਓਵਰ ਸਪੀਡਿੰਗ ਕਿਉਂ ਹੁੰਦੀ ਹੈ? ਕਿਉਂਕਿ ਮਾਲਕ ਹੁੰਦਾ ਬਾਈ ਲੈ ਵੀ ਫੜ ਤੇ ਬਈ ਛੇਤੀ ਪਹੁੰਚੀ, ਛੇਤੀ ਪਹੁੰਚੀ। ਜਿੱਦਾਂ ਹੁੰਦਾ ਨਾ ਚਾਹ ਯਾਰ ਚੰਗੀ ਚਾਹ ਲਿਆ, ਛੇਤੀ ਪਹੁੰਚੀ। ਅਰੇ ਡਰਾਈਵਰ ਤੇ ਤੁਸੀਂ ਪਹਿਲਾਂ ਹੀ ਪ੍ਰੈਸ਼ਰ ਪਾ ਰਹੇ ਹੋ। ਔਰ ਹੋਰ ਟੂ ਮੈਂ ਜਿਹਨੂੰ ਹੋਰ ਖਰਾਬ ਕਰਨ ਦੀ ਹਕੀਕਤ ਹੈ, ਡਰਾਈਵਰ ਨੂੰ ਕਹਿੰਦੇ ਨੇ ਯਾਰ ਜੇ ਇੱਕ ਦਿਨ ਤੋਂ ਪਹਿਲਾਂ ਪਹੁੰਚੇਗਾ ਨਾ ਤੇ ਤੈਨੂੰ ਮੈਂ 2000 ਐਕਸਟਰਾ, ਪਤਾ ਇਨਸੈਂਟਿਵ ਦਿਆਂਗੇ।
ਉਹਨੂੰ ਉਕਸਾਉਂਦੇ ਨੇ ਗੱਡੀ ਤੇਜ਼ ਚਲਾ, ਠੀਕ ਹੈ। ਪਹਿਲੀ ਗੱਲ, ਥੱਕਿਆ ਬੰਦਾ ਗੱਡੀ ਤੇਜ਼ ਚਲਾ ਰਿਹਾ, ਇਹ ਦੋ ਮੇਨ ਕਾਰਨ ਨੇ। ਤੀਜਾ, ਚਲੋ ਕੁਦਰਤ ਦੇ ਮਕੈਨੀਕਲ ਫੇਲ ਹੈ, ਜਿਵੇਂ ਹੁਣ ਅੱਜ ਕੀ ਖੰਨੇ ਮਰ ਗਿਆ, ਟਰੱਕ ਦਾ ਟਾਇਰ ਫਟਿਆ, ਉਹਦੇ 'ਚ ਕੋਈ ਕਸੂਰ ਨਹੀਂ ਕਿਸੇ ਦਾ, ਟਾਇਰ ਫਟਿਆ, ਟਰੱਕ ਓਕੇ, ਟੈਂਕਰ ਸੀ ਹੋਇਆ ਅਗਲੇ। ਸੋ ਤਿੰਨ ਕਾਨੂੰਨ, ਤਿੰਨ ਚੀਜ਼ਾਂ ਹੁੰਦੀਆਂ ਨੇ, ਉਹਦੇ ਬਾਰੇ ਤੁਸੀਂ ਕੀ ਜ਼ਿਕਰ ਕੀਤਾ?
ਸ਼ਰਾਬ ਪੀ ਕੇ ਵੀ ਤਾਂ ਕਈ ਕਈ ਗੱਡੀ ਚਲਾਉਂਦੇ ਨੇ।
ਬਿਲਕੁਲ ਨਹੀਂ, ਇਹ ਸਭ ਬਕਵਾਸ ਗੱਲਾਂ ਨੇ। ਸ਼ਰਾਬ ਪੀ ਕੇ ਗੱਡੀ ਚਲਾ ਰਿਹਾ, ਕੋਈ ਟੁੰਨ ਹੋ ਕੇ ਗੱਡੀ ਚਲਾ ਰਿਹਾ ਹੈ ਨਾ? ਸ਼ਰਾਬ ਹੋ ਕੇ ਇਹਨਾਂ ਦੇ ਪਾਰਲੀਮੈਂਟ 'ਚ ਆਪਣੀ ਫੋਟੋ ਆਈਆਂ ਨੇ ਕਿ ਆਈਆਂ? ਵਿਧਾਨ ਸਭਾ ਦੇ ਵਿੱਚ ਬੈਠੇ ਹੁੰਦੇ ਨੇ ਕਿ ਬੈਠੇ ਹੁੰਦੇ ਨੇ? ਤਾਂ ਇੱਕ ਬੰਦਾ ਸ਼ਰਾਬ ਪੀ ਚਲਾ, ਇਹ ਬਕਵਾਸ ਗੱਲ ਹੈ ਇੱਕਦਮ, ਇਹ ਬਦਨਾਮ ਕਰਨ ਵਾਲੀ ਗੱਲ ਹੈ। ਅਰੇ
ਕਈ ਆਪਾਂ ਦੇਖਦੇ ਹਾਂ, ਜੇ ਸ਼ਰਾਬ ਪੀ ਕੇ ਗੱਡੀ ਨਾ ਚਲਾਉਂਦੇ ਹੋਏ ਤਾਂ ਫਿਰ ਚਲਾਨ ਕਿਵੇਂ ਹੁੰਦੇ? ਚਲਾਨ ਵੀ ਤਾਂ ਕਈ ਹੋਏ ਨਾ।
ਅਰੇ ਯਾਰ, 1% ਵੀ ਇਹੋ ਜਿਹਾ ਬੰਦਾ ਨਹੀਂ ਹੁੰਦਾ, 1%। ਇਹਨਾਂ ਨੇ ਡਰਾਈਵਰਾਂ ਦੀ ਕੌਮ ਨੂੰ ਐਵੇਂ ਬਦਨਾਮ ਕੀਤਾ ਹੋਇਆ ਹੈ। ਅਰੇ ਤੁਸੀਂ ਬਹਿ ਕੇ ਵੇਖਿਓ, ਢਾਬੇ ਤੇ ਮਿਲਦੇ ਨੇ, ਗੁਰੂ ਦੇ ਬਗੈਰ ਉੱਠਣ ਤੋਂ ਪਹਿਲਾਂ ਆਪਣਾ ਪਾਠ ਕਰਦੇ ਨੇ। ਚਲੋ, ਤਾਂ ਇਹ 1% ਤੋਂ ਮੈਂ ਕਿਹਾ 0.1% ਸ਼ਰਾਬ ਪੀਂਦਾ। ਅਰੇ ਕੌਣ ਨਹੀਂ ਪੀਂਦਾ? ਮੈਂ ਆਪਣੀ ਗੱਲ ਕਿਉਂ, ਅਰੇ ਕਿਉਂ ਨਾ ਪੀਵੇ ਬਾਈ? ਕਿੱਥੇ ਲਿਖਿਆ ਕਰਕੇ?
ਪੀਵੇ ਪਰ ਗੱਡੀ ਪੀ ਕੇ ਗੱਡੀ ਨਾ ਚਲਾਉਣ ਨਾ।
ਤਾਂ ਕੌਣ ਕਿੰਨੇ ਕਿਹਾ ਗੱਡੀ ਚਲਾਉਂਦਾ ਹੈ? ਮੈਂ ਦੱਸ ਰਿਹਾ, ਤਿੰਨ ਕਾਰਨ ਨੇ। ਕਿਹੜਾ? ਆਪਣਾ ਥੱਕਿਆ ਬੰਦਾ, 18 ਘੰਟੇ ਕੰਮ ਕਰਨਾ ਰੋਜ਼, ਠੀਕ ਹੈ। ਦੂਜਾ ਓਵਰ ਸਪੀਡ, ਸ਼ਰਾਬ ਕਰਕੇ ਐਕਸੀਡੈਂਟ। ਅਰੇ ਆ ਚੁੱਕਿਆ ਕਿ ਚਲੋ ਮੈਨੂੰ ਪਰਸੈਂਟੇਜ ਨਹੀਂ ਪਤਾ, ਮਤਲਬ ਕਿ ਸ਼ਰਾਬ ਪੀ ਕੇ ਐਕਸੀਡੈਂਟ ਦੀ ਪਰਸੈਂਟ ਬੜੀ ਘੱਟ ਹੈ। ਜਿਹਨੂੰ ਸੂਫੀ ਬੰਦਿਆਂ ਦੀ ਪਰਸੈਂਟੇਜ is twice, ਮੇਰੇ ਕੋਲ ਤਿੰਨ ਗੁਣਾ ਹੈ ਸ਼ਰਾਬੀਆਂ ਤੋਂ ਜ਼ਿਆਦਾ। ਇਹ ਹਕੀਕਤ ਹੈ, ਕੱਢ ਲਓ ਜੇ ਕਿਤੋਂ ਵੀ। ਸੂਫੀਆਂ ਦੇ ਐਕਸੀਡੈਂਟ ਜ਼ਿਆਦਾ ਹੁੰਦੇ ਨੇ, ਪਰਸੈਂਟੇਜ ਮੈਨੂੰ ਗਲਤੀ ਲੱਗੇ, that is non issue. ਇੱਕਦਮ ਫਾਲਤੂ ਜਿਹੀ ਗੱਲ ਨੂੰ ਸ਼ਰਾਬਾਂ ਪੀ ਕੇ ਚਲਾਉਂਦੇ ਨੇ ਐਨਾ ਨਹੀਂ ਵੇ। ਤਾਂ ਪਹਿਲੀ ਗੱਲ, ਤੁਸੀਂ ਜਿਹੜੇ ਮੇਨ ਚੀਜ਼ ਹੈ ਉਹਦੇ ਤੇ ਕਿਉਂ ਡਿਸਕਸ ਕਰਦੇ? ਫਾਈਨ ਕਰਨ ਨਾਲ ਕਿਆ ਘੱਟ ਜਾਣਗੇ? ਅੱਛਾ, ਦੂਜੀ ਗੱਲ ਕਿ ਵੀ ਜਿਹੜੇ ਮੈਨੂੰ ਤੇ ਇਹਨਾਂ ਦੀ ਮੂਰਖਤਾ ਤੇ ਆਉਂਦਾ ਹੈ, ਬੰਦੇ ਦੀ ਤਨਖਾਹ ਕਿੰਨੀ ਹੈ? ਜਿਹੜਾ ਕਲੀਨਰ ਹੁੰਦਾ ਮੇਰੇ ਕੋਲ 6-7 ਹਜ਼ਾਰ ਦਾ ਹੁੰਦਾ, ਡਰਾਈਵਰ ਹੁੰਦਾ ਆਪਣਾ ਤਾਂ 20 ਤੋਂ ਜ਼ਿਆਦਾ ਨਹੀਂ ਹੁੰਦਾ ਹੋਏਗਾ, ਠੀਕ ਹੈ। ਤੇ 20,000 ਵਾਲੇ ਬੰਦੇ ਨੂੰ ਤੁਸੀਂ ਸਿੱਧਾ 7 ਲੱਖ ਲਾ ਰਹੇ ਹੋ। ਅਰੇ 20,000 ਵਾਲੇ ਬੰਦੇ ਦੇ ਇੱਕ ਚੁਆਨੀ ਨਹੀਂ ਬਚਦੀ ਸਾਲ ਦੇ ਵਿੱਚ, ਸਾਰੀ ਉਮਰ ਨਹੀਂ ਬਚਦਾ, ਤੇ ਕਿਹੋ ਜਿਹਾ ਜ਼ੁਲਮ ਕਰ ਰਹੇ ਹੋ ਤੁਸੀਂ? ਔਰ ਦੂਜੀ ਗੱਲ, ਇੱਕ ਹੋਰ ਗੱਲ ਕਰਦੇ ਹਾਂ, ਇੱਕ ਨਾ ਬੜੀ ਜ਼ਰੂਰ ਸੁਣਨ ਵਾਲੀ ਗੱਲ ਹੈ। ਇਹ ਸਰਕਾਰ ਦਾ ਆਪਣਾ ਇੱਕ ਆਪਣੇ ਆਈਏਐਸ ਰਿਟਾਇਰਡ ਹੋਏ ਨੇ ਕਾਨਨ ਗੋਪੀਨਾਥਨ। ਇਹਨਾਂ ਨੇ ਅੱਜ ਤੋਂ 6 7 7 ਜਦੋਂ ਆਈ ਕਹਤਾ, ਸਾਲ ਬਾਅਦ ਉਹਨਾਂ, ਹੀ ਵਾਜ਼ ਆਈਏਐਸ ਅਫਸਰ, ਸਾਲ ਬਾਅਦ ਉਹਨੂੰ ਰਿਜ਼ਾਈਨ ਕਰ ਦਿੱਤਾ ਸੀ। ਉਹਨਾਂ ਪਤਾ ਕੀ ਕਿਹਾ ਸੀ? ਇਹ ਸਰਕਾਰ ਇਹ ਜਿਹੜਾ ਗੱਡੀ ਵੇਖ ਕੇ ਭੱਜਦਾ ਹੈ, ਜ਼ੋਰ ਲਾ ਕੇ ਭੱਜਦਾ ਹੈ, ਗੱਡੀ ਦੇ ਨੇੜੇ ਆ ਜਾਂਦਾ ਹੈ, ਤੇ ਫਿਰ ਉਹਨੂੰ ਸਮਝਦੇ ਮੈਂ ਕਰਾਂ ਕੀ। ਇਹ ਨਾ ਸਰਕਾਰ ਦਾ ਇਹ ਵੀ ਸਿੱਧਾ ਫੈਸਲਾ ਕਰ ਦਿੱਤਾ, ਲਾਗੂ ਕਰਨ ਲੱਗਿਆ ਫਿਰ ਇਹ ਇਹਨਾਂ ਨੂੰ ਸਮਝ ਆਉਂਦੀ ਇਹ ਲਾਗੂ ਕੈਸੇ ਕਰਨਗੇ।
ਅੱਛਾ ਸਰ, ਹੁਣ ਸਵਾਲ ਹੈ, ਚਲੋ ਠੀਕ ਹੈ, ਇਹ ਦੋ ਪੱਖ ਨੇ। ਕਈ ਕਹਿ ਨੇ ਜੇ ਕਾਨੂੰਨ ਬਣ ਗਿਆ, ਹੁਣ ਕੀ ਤੁਸੀਂ ਲਾਜ਼ਮੀ ਕਾਨੂੰਨ ਦਾ ਵਿਰੋਧ ਕਰਨਾ ਹੈ? ਕਿਉਂਕਿ ਜੇ ਕਾਨੂੰਨ ਬਣ ਜਾਂਦਾ, ਆਪਾਂ ਕਿਹੜਾ ਗੱਡੀ ਕਿਸੇ ਦੇ ਵਿੱਚ ਮਾਰਨੀ ਹੈ ਜਾਂ ਮਾਰ ਕੇ ਭੱਜਣਾ ਹੈ? ਆਪਾਂ ਸੇਫ ਚਲਾਣੀ ਹੈ। ਜਿਹਨੇ ਸੇਫ ਚਲਾਣੀ ਉਹਨੂੰ ਡਰ ਕਾਹਦਾ ਜੇ ਕਾਨੂੰਨ ਬਣ ਜਾਂਦਾ?
ਇਹ ਕਿਹੋ ਜਿਹੀਆਂ ਗੱਲਾਂ ਨੇ? ਗੱਡੀ ਸੇਫ ਐਕਸੀਡੈਂਟ ਕੋਈ ਸੇਫ, ਮਤਲਬ ਸੇਫ ਦਾ ਐਕਸੀਡੈਂਟ ਹੋਏਗਾ? ਅਰੇ ਕੋਈ ਦੂਜਾ ਨਲਾਇਕ ਆ ਜਾਏ, ਹੁੰਦੇ ਨੇ ਕਹਿੰਦੇ। ਯਾਰ, ਇਹ ਤਾਂ ਖਰਬੂਜੇ ਛੁਰੀ ਵਾਲੀ ਗੱਲ ਹੈ। ਤੁਸੀਂ ਸੇਫ ਚਲਾ ਰਹੇ ਹੋ, ਕੋਈ ਦੂਜਾ ਆ ਜਾਏ ਉੱਥੋਂ ਚਲਾ ਕੇ, ਜਾਂ ਖਾਧੀ ਪੀਤੀ ਵਾਲੇ ਜਿਹੜੇ ਬੱਸ ਡਰਾਈਵਰ ਜਾਂ ਬੱਸ ਚਲਾ ਵੀ ਨਹੀਂ, ਜਿਹੜੇ ਆਮ ਗੱਡੀਆਂ ਵਾਲੇ ਜ਼ਿਆਦਾ ਹੁੰਦੇ ਨੇ। ਤਾਂ ਇਹ ਤਾਂ ਆਪਾਂ ਇਸ ਇਸ਼ੂਜ਼ ਨਾ ਜਾਈਏ ਸ਼ਰਾਬ ਸ਼ਰੂਬ ਕਰਕੇ, these are not issues. ਤੇ ਕੋਈ ਇਹ ਨਹੀਂ ਕਿ ਮੈਂ ਸੇਫ ਚਲਾ ਰਿਹਾ, ਪਰ ਦੂਜਾ ਤਾਂ ਨਹੀਂ ਸੇਫ ਚਲਾ ਰਿਹਾ ਨਾ। ਸਾਡੀ ਕੰਟਰੀ ਦੇ ਵਿੱਚ ਅਜੇ ਵੀ ਲਾਇਸੈਂਸ ਕਿਵੇਂ ਮਿਲਦੇ ਤੁਹਾਨੂੰ ਪਤਾ ਹੈ? ਹੈਂ? ਕੋਈ ਸਾਲਾ ਟੈਸਟ ਨਹੀਂ, ਕੋਈ ਨਾਂ ਦੇ ਹੁੰਦੇ ਨੇ। ਜੇ ਟੈਸਟ ਵੇਲੇ ਵੀ ਘੱਟ ਵੱਧ ਹੋ ਜਾਏ ਤਾਂ ਚਲੋ ਯਾਰ ਪਾਸ ਕਰ ਦਿਓ, ਠੀਕ ਹੈ। ਕਿਸੇ ਨੂੰ ਅਜੇ ਮਤਲਬ 90% ਨੂੰ ਤੇ ਅਜੇ ਵੀ proper there no lane driving। ਚਲੋ ਚੰਡੀਗੜ੍ਹ ਚ ਆ ਗਈ, ਠੀਕ ਚੰਗੀ ਗੱਲ ਹੈ। ਆਲ ਓਵਰ ਇੰਡੀਆ ਕਿੱਥੇ ਹੋਏ? ਮੇਨ ਰੋਡ ਤੋਂ ਤੇ ਹੇਠਾਂ ਤੋਂ ਕਿਸੇ ਨੂੰ ਆਈਡੀਆ ਹੀ ਨਹੀਂ ਕੁਝ ਵੀ ਕਿ ਸੜਕ ਚਲਾਉਣ ਦਾ। ਸੋ ਬਾਈ ਤੁਸੀਂ ਕੰਮ ਕਰੋ, ਉਹਨਾਂ ਦੇ ਵਰਕਿੰਗ ਆਵਰਸ ਕਰੋ ਘੱਟ, ਉਹਨਾਂ ਦੇ ਤਨਖਾਹਾਂ ਕਰੋ ਠੀਕ। ਫਿਰ ਉਹਨਾਂ ਦੀ ਕੀ ਕਹਿੰਦਾ ਟਰੱਕ ਦੇ ਵਿੱਚ ਜਿੱਥੇ ਬਹਿੰਦੇ ਆ, ਉਹਨਾਂ ਆਪਣਾ ਉਹਨੇ ਬਾਹਰ ਹੋ ਕੇ, ਗਡਕਰੀ ਸਾਹਿਬ ਨੇ ਕਿਹਾ ਸੀ 1 ਸਾਲ ਕੇ ਅੰਦਰ ਅੰਦਰ ਮੈਂ ਸਾਰੇ ਸਭ ਏਸੀ ਕੰਟਰੋਲ ਹੋਂਗੇ। ਕਿਆ ਹੋ ਬੇਟਾ? ਤੇ ਜਦ ਤੱਕ ਤੁਸੀਂ ਔਰ ਇੱਕ ਬੰਦੇ ਨੂੰ ਸਭ ਤੋਂ ਡਿਫਿਕਲਟ ਸਿਚੁਏਸ਼ਨ ਦੇ ਉੱਤੇ ਮੈਕਸਿਮਮ ਕੰਮ ਕਰਾ ਰਹੇ ਹੋ, ਹੈਂ, ਉਹ ਇਨਸਾਨੀਅਤ ਤੁਹਾਨੂੰ ਦਿਸਦੀ। ਅੱਛਾ, ਦੂਜਾ ਜੇ ਫਿਰ ਲੈ ਲਓ ਕਿ ਕੀ ਕਿਤੇ ਆਪਾਂ ਗੱਲ ਕਰਨ ਰਹੇ ਹਾਂ ਕਿ ਸਰਕਾਰ ਨੇ ਕਾਨੂੰਨ ਵਾਪਸ ਲੈ ਲੈਣੇ। ਤੁਸੀਂ ਆਖਿਆ ਨਾ ਕਿ ਵਾਪਸ ਲੈ ਲੈਣਗੇ, ਅਰੇ 100% ਲੈਣਗੇ, ਇਹਨਾਂ ਦਾ ਰਿਕਾਰਡ ਹੈ। ਹੁਣ ਤਾਜ਼ਾ ਖਬਰ, ਰਾਜਸਥਾਨ ਦੇ ਵਿੱਚ ਕਈ ਜੋ ਕਿ ਇਲੈਕਸ਼ਨ ਖਤਮ ਤੇ ਸਿਲੰਡਰ ਤੁਹਾਡਾ 450 ਦਾ ਮਿਲੇਗਾ। ਜਦੋਂ ਇਲੈਕਸ਼ਨ ਚੱਲ ਰਹੇ ਸੀ, अभी 1100 का 450 का हम कर देंगे, ठीक है। ਇਲੈਕਸ਼ਨ ਖਤਮ ਤੇ ਸਟੇਟਮੈਂਟ, हमने तो कभी ऐसा ਪ੍ਰੋਮਿਸ किया ही नहीं। ਛੱਤੀਸਗੜ੍ਹ ਦੇ ਵਿੱਚ ਉਹ ਲਾ ਦਿੱਤਾ ਕਿ ਕੋਈ ਜੰਗਲ ਕਟਿੰਗ ਨਹੀਂ ਹੋਏਗੀ। ਉਧਰ ਕੀ ਜਿਹਨੂੰ ਵੀ ਚੀਫ ਮਿਨਿਸਟਰ ਲਾਇਆ ਨੇ ਆਪਣਾ, ਜਿਹਨੂੰ ਵੀ ਆਪਣੇ ਮਤਲਬ ਦਾ, ਜੰਗਲ ਕੱਟਣੇ ਸ਼ੁਰੂ ਹੋ ਗਏ। ਤੇ ਤੁਸੀਂ ਇਸ ਸਰਕਾਰ ਦੇ ਉੱਤੇ ਕਿਵੇਂ ਯਕੀਨ ਕਰੋਗੇ? ਕਿਵੇਂ ਯਕੀਨ ਕਰਦੇ ਹੋ? ਮਹਾ ਮੂਰਖਤਾ ਕੀ ਯਕੀਨ ਕਰਨੀ। 2014 ਤੋਂ ਅੱਜ ਤੱਕ, ਆਈ ਚੈਲੰਜ you, ਇਹਨਾਂ ਸਿਰਫ ਝੂਠ, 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 ਝੂਠ ਬੋਲਿਆ। ਇੱਕ ਵੀ ਗੱਲ ਤੇ ਅੜੇ ਹੋ ਤੇ ਦੱਸੋ। ਹਰ ਗੱਲ ਤੇ ਅੜੇ ਨੇ, ਮੁੜੇ ਨੇ। ਆਈ ਚੈਲੰਜ you, ਮੈਨੂੰ ਇੱਕ ਦੱਸੋ ਜਿਹਦੇ ਤੇ ਇਹਨਾਂ ਖਲੋਤੇ। ਤੇ ਤੁਸੀਂ ਇਹਨਾਂ ਤੇ ਯਕੀਨ ਕਰੋਗੇ? ਹੈਂ?
ਨਹੀਂ, ਪਰ ਜੋ ਸਟੇਟਮੈਂਟ ਆਈ ਹੈ ਵੀ ਹੁਣ ਕਾਨੂੰਨ ਜੋ ਨੇ ਵਾਪਸ ਹੋ ਗਏ ਨੇ, ਠੀਕ ਹੈ, ਪਾਰਲੀਮੈਂਟ ਵਿੱਚ ਬਣਦੇ ਨੇ, ਉੱਥੇ ਹੀ ਜਾ ਕੇ ਕਾਨੂੰਨ ਵਾਪਸ ਹੁੰਦੇ ਨੇ, ਪਰ ਸਟੇਟਮੈਂਟ ਆ ਜਾਂਦੀ ਹੈ ਹੁਣ ਜੋ ਟਰੱਕ ਡਰਾਈਵਰ ਨੇ ਦੁਬਾਰਾ ਫਿਰ ਕੰਮ ਉੱਤੇ ਚਲੇ ਗਏ ਨੇ ਵਾਪਸ।
ਇੱਥੇ ਰੋਕ ਲਓ। ਦੇਖੋ, ਕਾਨੂੰਨ ਐਂਡ ਸਟੇਟਮੈਂਟ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਹੈਗਾ ਨਹੀਂ? ਸਟੇਟਮੈਂਟ ਦੀ ਵੈਲਿਊ ਕੋਈ ਨਹੀਂ। ਹੁਣ ਜਿਹੜੀ ਚਿੱਠੀ ਆਈ ਹੈ, ਜਿਹੜੀ ਟੀਵੀ ਤੇ ਮੈਂ ਵੇਖੀ ਹੈ, ਨਾ ਉਹ ਉਹਦੇ ਦਾ ਕੋਈ ਹੈ ਕਿ ਦਾ ਲੈਟਰ ਹੈਡ ਹੈ, ਨਾ ਉਹਦੇ ਉੱਤੇ ਕਿਸੇ ਦਾ ਨਾਂ ਹੈ। ਇੱਕਦਮ ਜਿਵੇਂ ਕਿਸੇ ਸਕੂਲ ਦੇ ਬੱਚਾ ਨਹੀਂ ਚਿੱਠੀ ਲਿਖ ਦਿੰਦਾ ਕਿ ਮੇਰਾ ਅੱਜ ਪਾਪਾ ਠੀਕ ਨਹੀਂ ਹੈ ਤੇ ਮੈਂ ਸਕੂਲ ਨਹੀਂ ਆਵਾਂਗਾ, ਹੈਂ? ਉਹੋ ਜਿਹੀਆਂ ਤੁਸੀਂ ਲਾ ਕੇ ਰੱਖਣ ਡਏ ਹੋ ਤੇ ਇੰਨੀਆਂ ਜ਼ਿੰਦਗੀਆਂ ਨੂੰ ਤੇ 2 ਕਰੋੜ, ਕਿੰਨੇ ਕਰੋੜਾਂ ਨੇ ਸਾਰੇ ਵਿਚਾਰੇ ਸੀ ਉਸੇ ਵੇਲੇ ਖਲੋ ਗਏ, ਕਿਉਂਕਿ ਹਰ ਬੰਦਾ ਤੜਪ ਪਿਆ। ਪਰ 20,000 ਵਾਲੇ ਬੰਦੇ ਨੂੰ 7 ਲੱਖ ਦਾ, ਫਿਰ 10 ਲੱਖ ਦਾ ਜੁਰਮਾਨਾ, ਕਿ 10 ਲੱਖ ਕੈਦ, 7 ਲੱਖ, ਕਿੱਥੋਂ ਇਨਸਾਫ ਹੈ? ਹੈਂ? ਤੇ ਫਿਰ ਅਬ ਹੁਣ ਕਰੋ ਜੀ, ਹਮ ਨਹੀਂ ਕਰੇਂਗੇ। ਅਰੇ ਕਿਸਾਨਾਂ ਨਾਲ ਵਾਅਦੇ ਹੋਏ ਸੀ, ਚਲੋ ਮੈਂ ਪੁਰਾਣੇ ਜਾਂਦਾ ਹੀ ਨਹੀਂ, ਮੈਂ ਤਾਂ ਕਹਿ ਰਿਹਾ ਇੱਕ ਵਾਅਦਾ ਵਿਖਾ ਦੇ ਜੇ ਪੂਰਾ ਹੋਣਾ, ਇਹ ਤੇ ਮੁੜਨ ਵਾਲੇ ਲੋਕ ਨੇ।
ਫਿਰ ਲੱਗਦਾ ਕਿਸਾਨ ਵਾਲੇ ਬਿੱਲ ਵੀ ਵਾਪਸ ਆਉਣਗੇ, ਤਿੰਨ ਕਾਨੂੰਨ ਹੋਏ ਸੀ?
ਤੁਸੀਂ ਵੇਖ ਲਓ, ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਹੁਣ ਕਿਸਾਨ ਦਿੱਲੀ ਜਾ ਰਹੇ ਨੇ ਕਿ ਜਾ ਰਹੇ?
ਕਿ ਪੁਰਾਣੀ ਗੱਲ ਹੈ, 2 ਸਾਲ ਦੀ ਗੱਲ ਹੈ ਕਿ 2 ਸਾਲ ਉਹਨਾਂ ਨੂੰ ਟੋਰੋ ਜੀ, ਸਭ ਕੁਝ ਕਰ ਦਿਆਂਗੇ। ਸੱਤ ਵਾਅਦੇ ਕੀਤੇ ਸੀ ਟੁਰਨ ਲੱਗਿਆ। ਮੈਂ 1.5 ਸਾਲ ਉੱਥੇ ਕੱਢਿਆ, ਉਹਦਾ ਤੇ ਮੈਨੂੰ ਸਾਰਾ ਪਤਾ ਹੈ। 7 ਸਾਲ ਸੱਤ ਵਾਅਦੇ ਕੀਤੇ ਸੀ, ਇੱਕ ਵੀ ਪੂਰਾ ਨਹੀਂ ਹੋਇਆ। ਠੀਕ ਹੈ। ਅੱਛਾ, ਹੋਰ ਜੇ ਨਾਲ ਦੇ ਨਾਲ ਕਿਸੇ ਆਪਣਾ ਜਵਾਨਾਂ ਨਾਲ ਵਾਅਦਾ ਹੋਇਆ ਸੀ, ਫੌਜੀਆਂ ਨਾਲ, ਜੰਤਰ ਮੰਤਰ ਦੇ ਉੱਤੇ ਅੱਜ ਵੀ ਫੌਜੀ ਬੈਠੇ ਨੇ 1 ਲੱਖ ਪੈਨਸ਼ਨ ਲਈ। ਤੇ ਤੁਸੀਂ ਕਿਹਨਾਂ ਤੇ ਯਕੀਨ ਕਰੋਗੇ ਯਾਰ? ਕਰਾ ਕੇ ਇਹਦਾ ਨਾਲੇ ਯਕੀਨ ਕਰਨ ਦੀ ਲੋੜ ਕੀ ਹੈ ਵੀ ਤੁਸੀਂ ਸਭ ਨੇ ਜੇ ਪਾਰਲੀਮੈਂਟ ਪਾਸ ਕੀਤਾ ਸੀ, ਹੁਣ ਪਾਸ ਕਰੋ ਕਾਨੂੰਨ ਕਿ ਨਹੀਂ ਹੋਏਗੀ। ਤੇ ਇਹਦੇ ਕਹੋ ਜੀ ਸਭ ਹਮ ਪੇ ਯਕੀਨ ਕਰੋ, ਕਿਵੇਂ ਕਰਦੇ ਹੋ ਯਾਰ?
ਅੱਛਾ, ਹੁਣ ਸਟੇਟਮੈਂਟ ਆ ਜਾਂਦੀ ਹੈ, ਤੁਸੀਂ ਕਹਿੰਦੇ ਹੋ ਕਿ ਸਟੇਟਮੈਂਟ ਦੀ ਕੋਈ ਅਹਿਮੀਅਤ ਨਹੀਂ ਹੈਗੀ ਜਦ ਤੱਕ ਪਾਰਲੀਮੈਂਟ ਵਿੱਚ ਇਹ ਕਾਨੂੰਨ ਵਾਪਸ ਨਾ ਹੋਣ।
ਕਾਨੂੰਨ ਜਿਹੜਾ ਸਿਸਟਮ ਨਾਲ ਆਇਆ ਸੀ, ਕਾਨੂੰਨ ਉਹ ਸਿਸਟਮ ਨਾਲ ਹੀ ਜਾਏਗਾ। ਸਟੇਟਮੈਂਟ ਤੇ ਭਾਵੇਂ ਜਿਹੜਾ ਮਰਜ਼ੀ ਦੇ ਦੇ, ਸਟੇਟਮੈਂਟ ਤੇ ਕਦ ਜਾਣਾ ਯਾਰ? ਇਹ ਤੇ ਸਟੇਟਮੈਂਟ ਰੋਜ਼ ਦਿੰਦੇ, ਰੋਜ਼ ਮੁੜਦੇ ਨੇ।
ਅੱਛਾ, ਫਿਰ ਜੋ ਕਾਨੂੰਨ ਪਾਰਲੀਮੈਂਟ ਵਿੱਚ ਪਾਸ ਹੁੰਦੇ ਨੇ, ਆਪਾਂ ਨੂੰ ਪਤਾ ਲੀਡਰ ਬੈਠੇ ਹੁੰਦੇ ਨੇ, ਐਮਪੀ ਬੈਠੇ ਹੁੰਦੇ ਨੇ ਉੱਥੇ, ਆਪਾਂ ਨੂੰ ਪਤਾ ਵਿਰੋਧੀ ਧਿਰ ਵਾਲੇ ਵੀ ਹੁੰਦੇ ਨੇ ਜੋ ਮਨਾ ਵੀ ਕਰਦੇ ਨੇ, ਕੋਈ ਹੱਕ ਵਿੱਚ ਵੀ ਹੁੰਦਾ। ਫਿਰ ਜਿਹੜੇ ਪਾਰਲੀਮੈਂਟ ਵਿੱਚ ਬੈਠ ਕੇ ਕਾਨੂੰਨ ਬਣਾਉਂਦੇ ਨੇ, ਕੀ ਉਹਨਾਂ ਨੂੰ ਰੀਅਲ ਵਿੱਚ ਗਰਾਊਂਡ ਜ਼ੀਰੋ ਦੀ ਰਿਪੋਰਟ ਪਤਾ ਹੁੰਦੀ ਹੈ ਕਿ ਆਮ ਵਿਅਕਤੀ ਦੇ ਹੱਕ ਵਿੱਚ ਹੈ ਜਾਂ ਨਹੀਂ ਹੈ? ਕੀ ਕੋਈ ਟੀਮਾਂ ਜਾ ਕੇ ਸਰਵੇ ਕਰਦੀਆਂ ਨੇ ਵੀ ਕਾਨੂੰਨ ਬਣਾਉਣ ਲੱਗਿਆ ਇਸ ਦੇ ਨਾਲ ਕੋਈ ਆਮ ਵਿਅਕਤੀ ਨੂੰ ਕੋਈ ਸਮੱਸਿਆ ਤਾਂ ਨਹੀਂ ਹੋਣੀ? ਕਿ ਸਿਸਟਮ 'ਚ ਇੱਦਾਂ ਹੁੰਦਾ ਕਿ ਜੋ ਕਹਿ ਦਿੱਤਾ ਉਹ ਕਾਨੂੰਨ ਬਣ ਗਿਆ, ਚਾਹੇ ਆਮ ਵਿਅਕਤੀ ਉਸ ਨਾਲ ਸਹਿਮਤ ਹੈ ਜਾਂ ਨਹੀਂ ਹੈ, ਉਹ ਕਾਨੂੰਨ ਤਾਂ ਫਿਰ ਲਾਗੂ ਹੋਏਗਾ?
ਦੇਖੋ ਜੀ, ਜਿਹੜੇ ਹਿਸਾਬ ਨਾਲ ਦਿਸਦਾ ਲੱਗਦਾ ਹੈ ਤੇ ਕੋਈ ਇਹ ਹੋਮਵਰਕ ਕਰਦੇ ਨਹੀਂ। ਅੱਛਾ, ਇਹ ਨਹੀਂ ਕਿ ਹੋਮਵਰਕ ਕਰਨ ਨਹੀਂ ਯਾਰ, ਇਹਦਾ ਡਿਪਾਰਟਮੈਂਟ ਹਰ ਪਾਸੇ ਆਈਏਐਸ ਬੈਠੇ ਨੇ, ਉਹਨਾਂ ਦੇ ਬੈਠੇ ਨੇ, ਉਹ ਕਿੰਨਾ ਕੁ ਕਰਦੇ ਨੇ, ਰਿਜ਼ਲਟ ਸਾਹਮਣੇ ਵੇ। ਹੁਣ ਜਦੋਂ ਤੁਹਾਡੀ ਇਹੋ ਜਿਹਾ ਤੁਸੀਂ ਕਾਨੂੰਨ ਬਣਾ ਦੇ ਹੋ ਤੇ ਇਹਦਾ ਮਤਲਬ ਤੁਹਾਡਾ ਡਿਪਾਰਟਮੈਂਟ ਹੈਗਾ, ਲੇਕਿਨ ਤੁਸੀਂ ਹੋਮਵਰਕ ਨਹੀਂ ਕੀਤਾ। ਗਰਾਊਂਡ, ਅੱਛਾ, ਇਹ ਦੂਸਰੀ ਗੱਲ, ਗਰਾਊਂਡ ਰਿਐਲਿਟੀ ਤੋਂ ਇਹਨਾਂ ਨੇ ਇਹ ਹਜ਼ਾਰ ਮਾਈਲਸ ਅਵੇ ਫਰੋਮ ਰਿਐਲਿਟੀ। ਇਹਨਾਂ ਨੂੰ ਪਤਾ ਹੀ ਨਹੀਂ ਆਪਾਂ ਕਿਹਦੇ ਕਾਨੂੰਨ ਬਣਾਉਣੇ, ਕੀ ਕਰਾਉਣ ਦੇ। ਅੱਛਾ, ਮੈਂ ਇੱਕ ਗੱਲ ਕਰਨਾ, ਤੁਸੀਂ ਕਾਨੂੰਨ ਬਣਾਏ ਨੇ ਨਾ, ਤੇ ਵੀਆਈਪੀ ਜਿੰਨੇ ਡਰਾਈਵਰ ਨੇ ਇਹਨਾਂ ਤੇ ਲਾਓ ਕਿ ਜਿਹੜਾ ਪਿੱਛੇ ਬੈਠਾ ਵੀ ਹੋਏਗਾ ਨਾ ਆਪਣਾ, ਜੋ ਵੀ ਵੀਆਈਪੀ ਅੰਦਰ ਬੈਠਾ ਹੈ, ਕਿ ਜੇ ਇਹਨੂੰ 10 ਸਾਲ ਦੀ, 5 ਸਾਲ ਵੀ ਅੰਦਰ ਜਾਏਗਾ, ਤੇ ਜੇ ਇਹਨੂੰ 7 ਲੱਖ ਦੀ 5। ਕਾਨੂੰਨ ਬਣਾਓ ਨਾ, if you are so sure ਕਿ ਵੀ ਇਹਨੇ ਕਰਨਾ ਐਕਸੀਡੈਂਟ ਨਹੀਂ ਹੋਣਗੇ, ਤੇ ਬਣਾ ਲਓ ਫਿਰ ਤੁਸੀਂ, ਇਹ ਪਤਾ ਲੱਗੇ। ਗੱਲ ਤੇ ਤਾਂ ਹੀ ਬਣਦੀ ਨਾ, ਆਪਣੇ ਤੇ ਬਣਾਓ ਵੀ ਜੇ ਹਮਾਰਾ ਐਕਸੀਡੈਂਟ ਹੋਗਾ ਤੇ ਅਸੀਂ ਵੀ ਸਾਲਾ ਭਾਵੇਂ ਮੈਂ ਗੱਡੀ ਨਹੀਂ ਚਲਾ ਰਿਹਾ ਤੇ ਮੈਂ ਜ਼ਿੰਮੇਵਾਰ ਹੋਵਾਂਗਾ। ਹੈਂ? ਨਾਲੇ ਐਕਸੀਡੈਂਟ ਦਾ ਮਤਲਬ ਕੀ ਹੈ? ਐਕਸੀਡੈਂਟ ਹੁੰਦੇ ਕੀ ਕਿਤੇ ਹੁੰਦੇ ਨੇ, ਕੋਈ ਕਰਦਾ ਨਹੀਂ ਹੈ। ਐਕਸੀਡੈਂਟ ਦਾ ਮਤਲਬ ਇਹ ਹਾਦਸਾ, ਹਾਦਸੇ ਹੁੰਦੇ ਨੇ, ਕਰਾਏ ਨਹੀਂ ਜਾਂਦੇ। ਠੀਕ ਹੈ। ਹੁਣ ਜਿਵੇਂ ਮੈਂ ਦੱਸ ਦਿੱਤਾ, ਗੱਡੀ ਚੱਲ ਰਹੀ ਹੈ, ਟਾਇਰ ਫਟ ਜਾਏ ਤਾਂ ਵਿਚਾਰਾ ਗਿਆ ਕੰਮ ਤੋਂ। ਨਾਲੇ ਉਹ ਜੈਨੂਅਨ ਗੱਲਾਂ ਕਰਨ ਨੇ, ਜੇ ਗੱਡੀ ਰੁਕ ਜਾਏ, ਪਹਿਲਾ ਕੰਮ ਹੁੰਦਾ ਲੋਕਾਂ ਦਾ ਕਿ ਗੁੱਸਾ ਹੁੰਦਾ, ਸਾਰਾ ਗੁੱਸਾ ਹੁੰਦਾ ਮਹਿੰਗਾਈ ਦਾ, ਗੁੱਸਾ ਹੁੰਦਾ ਨੌਕਰੀ ਨਹੀਂ ਹੈ, ਗੁੱਸਾ ਘਰ ਦਾ ਹੁੰਦਾ, ਉਹ ਵਿਚਾਰਿਆਂ ਨੂੰ ਮਾਰ ਮਾਰ ਕੇ ਮਾਰ ਛੱਡਦੇ ਨੇ। ਐਂਡ ਇਹ ਵੀ ਦੂਜੀ ਵੀ ਇੱਕ ਕਿ ਜਦੋਂ ਦੋ ਗੱਡੀਆਂ ਦਾ ਐਕਸੀਡੈਂਟ ਹੁੰਦਾ ਹੈ, 90% ਮੇਰੇ ਛੋਟੀ ਗੱਡੀ ਤੇ ਹੁੰਦੀ ਹੈ ਇਹ ਗਲਤੀ। ਇਹ ਹਕੀਕਤ ਹੈ। ਕਿਉਂ ਗਲਤੀ ਹੁੰਦੀ? ਛੋਟੀ ਹੁੰਦਾ ਯਾਰ, ਇਹ ਤਾਂ ਮੇਰੀ ਪਿਕਅਪ ਚੰਗੀ, ਮੈਂ ਫਟ ਕਰਕੇ ਲੰਘ ਜਾਵਾਂਗਾ। ਠੀਕ ਹੈ।
ਕਾਰ ਵਾਲੇ ਅੱਗੋਂ ਕੀ ਤਾਂ ਟਰੱਕ ਵਾਲੇ ਅੱਗੋਂ ਕਾਰ ਵਾਲਾ, ਕਾਰ ਦੇ ਅੱਗੋਂ ਸਕੂਟਰ ਵਾਲਾ, ਸਕੂਟਰ ਦੇ ਅੱਗੇ ਸਾਈਕਲ ਵਾਲਾ ਕੇ ਮੈਂ ਲੰਘ ਜਾਵਾਂ। ਤਾਂ ਇਹ ਥੋੜ੍ਹੀ ਕਿ ਗਲਤੀ ਕਿਸੇ ਦੀ ਤੇ ਲਾ ਦਿਓ ਤਾਂ ਮਤਲਬ ਆਲ ਸੈਡ ਐਂਡ ਡਨ, ਇੱਕਦਮ ਮਹਾਮੂਰਖ ਕਾਨੂੰਨ ਹੈ ਜਿਹੜੇ ਇੱਦਾਂ ਦੇ ਬਣਨੇ ਨਹੀਂ ਚਾਹੀਦੇ। ਤੁਸੀਂ
ਅੱਛਾ, ਇੱਕ ਆਖਰੀ ਸਵਾਲ ਹੈ, ਲੱਗਦਾ ਵੀ ਤੁਹਾਨੂੰ ਜਿੰਨੇ ਤੁਸੀਂ ਹੁਣ ਜ਼ਿਕਰ ਕੀਤਾ ਕਾਨੂੰਨਾਂ ਦਾ, ਚਾਹੇ ਕਿਸਾਨੀ ਦੇ ਕਾਨੂੰਨ ਹੋਣ, ਝਾਰਖੰਡ ਦਾ ਵੀ ਜ਼ਿਕਰ ਕੀਤਾ ਵੀ ਹੁਣ ਉੱਥੇ ਜੰਗਲ ਵੱਢਣੇ ਸ਼ੁਰੂ ਹੋ ਗਏ ਨੇ।
ਹਕੀਕਤ ਹੈ।
ਹਕੀਕਤ ਹੈ, ਤੁਸੀਂ ਕਹਿ ਰਹੇ ਹੋ। ਦੂਜੀ ਗੱਲ ਹੈ ਕਿ
ਮੈਂ ਨਹੀਂ ਕਰ ਰਿਹਾ। It's in the news. ਜੰਗਲ ਵੱਢਣੇ ਸ਼ੁਰੂ ਹੋ ਗਏ ਨੇ ਇੱਥੇ। ਚਲੋ ਇਹ ਸਾਹਮਣੇ ਤੇ ਕੀ 11 ਇਲੈਕਸ਼ਨ ਤੋਂ ਪਹਿਲਾਂ ਜੀ 1100 ਸਿਲੰਡਰ ਹੈ, 450 ਕਰ ਦਿਆ। ਪਾਰਲੀਮੈਂਟ ਜਾ ਕੇ ਰਹੇ, हमने तो ऐसा बोला ही नहीं। ਇੱਕ ਮੇਰੇ ਨਹੀਂ ਨੇ, ਮੈਂ ਕੌਣ ਹੁੰਦਾ ਕਹਿਣ ਵਾਲਾ? ਹਾਂ, ਮੈਂ ਨਿਊਜ਼ ਦੇ ਸਿਰ ਤੇ ਚੱਲ ਰਿਹਾ, ਮੈਂ ਹਕੀਕਤ ਦੇ ਸਿਰ ਤੇ ਠੋਕ ਕੇ ਬੋਲਣ ਡਿਆ।
ਅੱਛਾ, ਇੱਕ ਆਖਰੀ ਸਵਾਲ ਹੈ, ਲੱਗਦਾ ਫਿਰ ਜੋ ਤਿੰਨ ਕਾਨੂੰਨ ਸੀ ਜੋ ਕਾਲੇ ਕਿਸਾਨਾਂ ਨੇ ਕਿਹਾ ਸੀ ਉਹ ਵਾਪਸ ਆਉਣਗੇ, ਤੇ ਜੋ ਹੁਣ ਕਾਨੂੰਨ ਡਰਾਈਵਰਾਂ ਵਾਲਾ ਹੈਗਾ ਇਹ ਵੀ ਵਾਪਸ ਆਊਗਾ ਇਲੈਕਸ਼ਨ ਤੋਂ ਬਾਅਦ ਜੇ ਭਾਜਪਾ ਜਿੱਤ ਜਾਂਦੀ ਹੈ?
ਦੇਖੋ ਜੀ, ਮੈਨੂੰ ਤਾਂ ਕੋਈ ਸ਼ੱਕ ਨਹੀਂ ਹੈ ਕਿ ਇਹ ਵਾਪਸ ਆਉਣਗੇ। ਨਹੀਂ ਤਾਂ ਮੈਨੂੰ ਦੱਸੋ, 733 ਬੰਦਿਆਂ ਸ਼ਹੀਦੀ ਦੇ ਕੇ ਹੁਣ ਕਿਸਾਨ ਫਿਰ ਦਿੱਲੀ ਜਾ ਰਹੇ ਨੇ। ਕਿਉਂ ਜਾ ਰਹੇ ਨੇ? ਕਿਉਂਕਿ ਉਹ ਜੋ ਵਾਅਦੇ ਕੀਤੇ ਸੀ ਉਹ ਨੇੜੇ ਤੇੜੇ ਵੀ ਨਹੀਂ ਹੋਏ। ਅੱਧੇ ਉੱਧਰ ਜਾ ਰਹੇ ਨੇ, ਅੱਧੇ ਇੱਧਰ ਜਾ ਰਹੇ ਨੇ। ਤੇ ਜਿਹੜਾ ਬੰਦਾ ਇੱਕ ਨਾਲ ਕਰੇਗਾ ਉਹ ਦੂਜੇ ਨਾਲ ਕਰੇਗਾ, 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 ਕਰੇਗਾ। ਨਾਲੇ ਇਹ ਤੋਂ ਪਹਿਲਾਂ ਹਰ ਵਾਰੀ ਤੇ ਆਪਣੀ ਜ਼ੁਬਾਨ ਤੋਂ ਮੁੱਕਰੇ ਨੇ। ਮੈਂ ਗੱਲ ਦੱਸਾਂ, ਇਹਦੇ 'ਚ ਮਤਲਬ ਬੜੀ ਵੈਰੀ ਇੰਟਰਸਟਿੰਗ ਹੈ। ਥੋੜ੍ਹੇ ਦਿਨ ਪਹਿਲਾਂ ਮੈਂ ਆ ਰਿਹਾ ਸੀ, ਬੱਚੇ ਲੜਦੇ ਪਏ ਸੀ, ਹੈਂ, ਮੋਦੀ ਮੋਦੀ, ਮਤਲਬ ਮੋਦੀ ਉਹ ਮੋਦੀ ਉਹ ਮੋਦੀ ਕਰਨ ਡੇ ਸੀ। ਮੈਂ ਕਿਆ ਹੋ ਗਿਆ? ਕਿ ਉਹ ਇੱਕ ਮਤਲਬ ਛੇੜਨ ਡੇ ਸੀ ਮੁੰਡੇ ਨੂੰ। क्या हुआ? ਕਹਿੰਦਾ ਜੀ ये हमारा मोदी है। ਮੈਂ क्या हुआ मतलब? ਕਹਿੰਦਾ ये झूठ बहुत बोलता है। ਇਹ ਹਕੀਕਤ ਜੇ, this is what the reality is. ਤੇ ਤੁਸੀਂ ਉਹਦੇ ਨਾਲ ਕਰੋਗੇ? ਮੈਂ ਫਿਰ ਕਹਿ ਰਿਹਾ, 2014 ਤੋਂ ਲੈ ਕੇ ਅੱਜ ਤੱਕ ਇੱਕ ਵਾਅਦਾ ਦੱਸ ਦਿਓ ਜਿਹੜਾ ਨੇ ਕਿਹਾ ਹੋਇਆ ਤੇ ਪੂਰਾ ਕੀਤਾ ਹੈ। ਚੈਲੰਜ ਦੇ ਰਿਹਾ ਹੈ ਨਾ। ਔਰ ਚਲੋ ਇੱਕ ਮਿੰਟ ਲਈ ਮੰਨ ਲਓ ਤੁਸੀਂ ਇੱਕ ਵਾਅਦਾ ਲੈ ਵੀ ਆਉਂਦੇ ਹੋ ਕਿ ਲੈ ਬਈ ਇਹਨੇ ਕੀਤਾ, ਤੇ ਯਾਰ ਅਹਿਸਾਨ ਕੀਤਾ ਹੈ। ਤੈਨੂੰ ਬਣਾਇਆ ਕਾਹਦੇ ਲਈ? 12 ਕਰੋੜ ਦੀ ਗੱਡੀ, 8000 ਕਰੋੜ ਦਾ ਹਵਾਈ ਜਹਾਜ਼, 500 ਕਰੋੜ ਦਾ ਘਰ ਬਣਨ ਡਿਆ ਹੈ। ਦਿਨ ਦਾ ਖਰਚਾ 71 ਕਿੰਨਾ 71 ਲੱਖ ਦਾ ਟੋਟਲ ਹਰ ਚੀਜ਼ 'ਚ। ਚਾਰ ਵਾਰੀ ਭਾਈ ਸਾਹਿਬ ਤੁਸੀਂ ਸੂਟ ਬਦਲਦੇ ਹੋ, ਹੈਂ। ਤੇ ਜੇ ਕੰਮ ਕਰ ਵੀ ਦਿੱਤਾ, ਮੈਨੂੰ ਜੇ ਤੁਸੀਂ ਕਹਿੰਦੇ ਹੋ ਕੋਈ ਕੰਮ ਕੀਤਾ ਹੈ ਤੇ ਤਾਂ ਕਾਹਦੀ ਵਡਿਆਈ ਹੈ? ਅਰੇ ਤਾਂ ਭਾਈ ਸਾਹਿਬ ਤੁਹਾਨੂੰ ਰੱਖਿਆ ਉਹਦੇ ਲਈ, ਤੁਹਾਨੂੰ ਚੁਣਿਆ ਉਹਦੇ ਲਈ ਆਪਾਂ। Got it? ਇਹ ਕਰਨਾ ਕਰਾਣਾ ਕੱਖ ਨਹੀਂ, ਵਿਚਾਰੇ ਮਜ਼ਦੂਰਾਂ ਨੂੰ ਉੱਥੇ ਖੜਾ ਕਰਤਾ, ਉੱਥੇ 733 ਬੰਦਿਆਂ ਦੀ ਜਾਨ ਗਈ, ਡਰਾਈਵਰਾਂ ਨੂੰ ਇੱਥੇ। ਅਰੇ ਮੁਲਕ ਕੀ ਨਾ ਜਿਹੜਾ ਬਾਜ਼ੀ ਉਹਦੇ ਸਿਰ ਤੇ ਨਹੀਂ ਚੱਲਦਾ, ਇਹ ਚੱਲਦਾ ਮਜ਼ਦੂਰਾਂ ਦੇ ਸਿਰ ਤੇ, ਜਿਨ੍ਹਾਂ ਨੂੰ ਤੁਸੀਂ ਮਜਬੂਰ ਬਣਾ ਰਹੇ ਹੋ। ਅਦਾਨੀ ਦੇ ਵੀ ਜੇ ਪੋਰਟ ਚੱਲਣ ਡੇ ਨੇ, ਜੋ ਵੀ ਚੱਲਣ ਡਿਆ, ਉਹ ਟਰੱਕਾਂ ਕਰਕੇ ਚੱਲਣ ਡਿਆ। When a truck moves, country moves. Truck stops, country stops. Simple.
ਤੇ ਸਾਰੀ ਗੱਲਬਾਤ ਸੁਣੀ ਹੈ, ਸਾਡੇ ਨਾਲ ਮੌਜੂਦ ਸਨ ਗੁਰਦੀਪ ਸਿੰਘ ਘੁੰਮਣ, ਨੇਵੀ ਤੋਂ ਰਿਟਾਇਰ ਅਫਸਰ ਨੇ। ਜਿਵੇਂ ਇਹਨਾਂ ਨੇ ਚਰਚਾ ਕੀਤੀ ਹੈ ਕਿ ਕਾਨੂੰਨ ਜੋ ਵਾਪਸ ਹੋਏ ਨੇ, ਚਾਹੇ ਕਿਸਾਨੀ ਬਿੱਲ ਨੇ, ਚਾਹੇ ਡਰਾਈਵਰਾਂ ਵਾਲਾ ਜੋ ਹੁਣ ਤੱਕ ਪਾਰਲੀਮੈਂਟ ਵਿੱਚ ਵਾਪਸ ਨਹੀਂ ਹੋਇਆ, ਕਹਿ ਰਹੇ ਨੇ ਕਿ ਜੇ 24 ਦੀਆਂ ਚੋਣਾਂ ਜਿੱਤ ਜਾਂਦੇ ਨੇ ਭਾਜਪਾ ਤੇ ਕਾਨੂੰਨ 101% ਵਾਪਸ ਲੈ ਕੇ ਆਉਣਗੇ। ਤਾਂ ਕੁਝ ਸਮੇਂ ਲਈ ਤਾਂ ਟਾਲ ਦਿੱਤੇ ਗਏ ਨੇ, ਜੇ ਵਾਪਸ ਆਉਣਗੇ ਭਾਜਪਾ ਜਿੱਤੂਗੀ, ਉਹ ਆਉਣ ਵਾਲੇ ਸਮੇਂ ਵਿੱਚ ਗੱਲਾਂ ਨੇ, ਜਿੱਤੂਗੀ ਕਿ ਨਹੀਂ ਜਿੱਤੂਗੀ ਇਹ ਵੀ ਲੋਕਾਂ ਨੇ ਤੈਅ ਕਰਨਾ ਹੁੰਦਾ, ਲੋਕਤੰਤਰ ਹੈ।